Baba Bulleh Shah ji ਸਰਕਾਰ ਫਰਮਾਉਂਦੇ ਨੇ ਕਿ ਨਾ ਖੁਦਾ ਮਸੀਤੇ ਲੱਭਦਾ, ਨਾ ਖੁਦਾ ਵਿੱਚ ਕਾਬੇ, ਨਾ ਖੁਦਾ ਕੁਰਾਨ ਕਿਤਾਬਾਂ, ਨਾ ਖੁਦਾ ਨਮਾਜ਼ੇ, ਨਾ ਖੁਦਾ ਮੈਂ ਤੀਰਥ ਡਿੱਠਾ ਐਵੇਂ ਪੈਂਡੇ ਝਾਕੇ। ਓ bulleh shah ਜਦ ਮੁਰਸ਼ਿਦ ਮਿਲ ਗਿਆ, ਟੁੱਟੇ ਸਭ ਤਕਾਦੇ, ਟੁੱਟੇ ਸਭ ਤਕਾਦੇ। ਤੇ ਬੁੱਲ੍ਹਿਆ ਆਸ਼ਿਕ ਹੋਇਓ ਰੱਬ ਦਾ, ਮੁਲਾਮਤ ਹੋਈ ਲਾਖ। ਲੋਕ ਕਾਫਰ ਕਾਫਰ ਆਖਦੇ, ਤੂੰ ਆਹੋ ਆਹੋ ਆਖ। ਤੇ ਰੰਗੜ ਨਾਲੋਂ ਖਿੰਗਰ ਚੰਗਾ, ਜਿਸ ਪਰ ਪੈਰ ਕਸਾਈ ਦਾ। ਬੁੱਲ੍ਹਾ ਸ਼ਾਹ ਨੂੰ ਸੋਈ ਪਾਵੇ, ਜੋ ਬੱਕਰਾ ਬਣੇ ਕਸਾਈ ਦਾ। ਬੁੱਲ੍ਹਿਆ ਆਉਂਦਾ ਸਾਜਣ ਵੇਖ ਕੇ, ਜਾਂਦਾ ਮੂਲ ਨਾ ਵੇਖ। ਮਾਰੇ ਦਰਦ ਫਰਾਕ ਦੇ, ਬਣ ਬੈਠੇ ਬਾਹਮਣ ਸ਼ੇਖ। ਬੁੱਲ੍ਹਿਆ ਚੱਲ ਸੁਨਿਆਰ ਦੇ, ਜਿੱਥੇ ਗਹਿਣੇ ਘੜੀਏ ਲਾਖ। ਸੂਰਤ ਆਪੋ ਆਪਣੀ, ਤੂੰ ਇੱਕੋ ਰੂਪਾ ਆਖ। ਬੁੱਲ੍ਹਿਆ ਚੇਰੀ ਮੁਸਲਮਾਨ ਦੀ, ਹਿੰਦੂ ਤੋਂ ਕੁਰਬਾਨ। ਦੋਹਾਂ ਤੋਂ ਪਾਣੀ ਵਾਰ ਪੀ, ਜੋ ਕਰੇ ਪਕਵਾਨ। ਬੁੱਲ੍ਹਿਆ ਧਰਮਸ਼ਾਲਾ ਵਿੱਚ ਤੜਵਾਈ ਰਹਿੰਦੇ, ਠਾਕਰ ਦੁਆਰੇ ਠੱਗ। ਵਿੱਚ ਮਸੀਤਾਂ ਕੁਸਤਈਏ ਰਹਿੰਦੇ, ਆਸ਼ਿਕ ਰਹਿਣ ਅਲੱਗ। ਬੁੱਲ੍ਹਿਆ ਧਰਮਸ਼ਾਲਾ ਵਿੱਚ ਨਾਹੀ, ਜਿੱਥੇ ਮੋਮਨ ਭੋਗ ਪਵਾਵੇ। ਵਿੱਚ ਮਸੀਤਾਂ ਧੱਕੇ ਮਿਲਦੇ, ਮੁੱਲਾ ਤਿਉੜੀ ਪਾਵੇ। ਦੌਲਤਮੰਦਾਂ ਨੇ ਬੂਹੇ ਉੱਤੇ ਰੋਬਦਾਰ ਬਹਾਏ। ਪਕੜ ਦਰਵਾਜ਼ਾ ਰੱਬ ਸੱਚੇ ਦਾ, ਜਿੱਥੋਂ ਦੁੱਖ ਦਿਲ ਦਾ ਮਿਟ ਜਾਏ। ਬੁੱਲ੍ਹਿਆ ਗੈਨ ਗਰੂਰਤ ਸਾੜ ਸੁੱਟ, ਤੇ ਮਾਨ ਖੂਹੇ ਵਿੱਚ ਪਾ। ਤਨ ਮਨ ਦੀ ਸੁਰਤ ਗਵਾਵੇ, ਘਰ ਆਪ ਮਿਲੇਗਾ ਆ। ਬੁੱਲ੍ਹਿਆ ਹਰ ਮੰਦਰ ਮੈਂ ਆ ਕੇ, ਕਹੋ ਲੇਖਾ ਦਿਓ ਬਤਾ। ਪੜ੍ਹੇ ਪੰਡਤ ਪਾਂਦੇ ਦੂਰ ਕੀਏ, ਅਹਿਮਕ ਲੀਏ ਬੁਲਾ। ਬੁੱਲ੍ਹਿਆ ਹਿਜਰਤ ਵਿੱਚ ਇਸਲਾਮ ਤੇ, ਮੇਰਾ ਨਿਤ ਹੈ ਖਾਸ ਆਰਾਮ। ਨਿਤ ਨਿਤ ਮਰਾਂ ਤੇ ਨਿਤ ਨਿਤ ਜੀਵਾਂ, ਮੇਰਾ ਨਿਤ ਨਿਤ ਕੂਚ ਮੁਕਾਮ।
ਬੁੱਲ੍ਹਿਆ ਇਸ਼ਕ ਸੱਚਨ ਤੇ ਆਏ ਕੇ ਸਾਨੂੰ ਕੀਤੋ ਸੋ ਡੂਮ, ਉਹ ਪ੍ਰਭਾ ਅਸਾਡਾ ਸਖੀ ਹੈ, ਮੈਂ ਸੇਵਾ ਕਾਨੂੰ ਸੂਮ। ਬੁੱਲ੍ਹਿਆ ਜੈਸੀ ਸੁਰਤ ਐਨ ਦੀ ਤੈਸੀ ਸੁਰਤ ਗੈਨ, ਇੱਕ ਨੁਕਤੇ ਦਾ ਫੇਰ ਹੈ ਭੁੱਲਾ ਫਿਰੇ ਜਹਾਨ। ਬੁੱਲ੍ਹਿਆ ਜੇ ਤੂੰ ਗਾਜ਼ੀ ਬਣਨੇ ਲੱਕ ਬੰਨ੍ਹ ਤਲਵਾਰ, ਪਹਿਲੋਂ ਰੰਗੜ ਮਾਰ ਕੇ ਪਿੱਛੋਂ ਕਾਫਰ ਮਾਰ। ਬੁੱਲ੍ਹਿਆ ਕਣਕ ਕੌਡੀ ਕਾਮਨੀ ਤੀਨੋਂ ਹੀ ਤਲਵਾਰ, ਆਏ ਥੇ ਨਾਮ ਜਪਨ ਕੋ ਔਰ ਵਿੱਚ ਲੀਤੇ ਮਾਰ। ਬੁੱਲ੍ਹਿਆ ਕਸੂਰ ਬੇਦਸਤੂਰ ਉੱਥੇ ਜਾਣਾ ਬਣਿਆ ਜ਼ਰੂਰ, ਨਾ ਕੋਈ ਪੁੰਨ ਨਾ ਦਾਨ ਹੈ ਨਾ ਕੋਈ ਲਾਗ ਦਸਤੂਰ। ਬੁੱਲ੍ਹਿਆ ਖਾ ਹਰਾਮ ਤੇ ਪੜ੍ਹ ਸ਼ੁਕਰਾਨਾ, ਕਰ ਤੌਬਾ ਤਰਕ ਸਵਾਬੋਂ, ਛੋੜ ਮਸੀਤ ਤੇ ਪਕੜ ਕਿਨਾਰਾ, ਤੇਰੀ ਛੁੱਟਸੀ ਜਾਨ ਅਜ਼ਾਬੋਂ। ਉਹ ਹਰਫ ਨਾ ਪੜ੍ਹੀਏ ਮਤ ਰਹਿਸੀ ਜਾਨ ਜਵਾਬੋਂ। Bulleh Shah ਚੱਲ ਉੱਥੇ ਚੱਲੀਏ, ਉਹ ਜਿੱਥੇ ਮਨਾ ਨਾ ਕਰਨ ਸ਼ਰਾਬੋਂ, ਉਹ ਜਿੱਥੇ ਮਨਾ ਨਾ ਕਰਨ ਸ਼ਰਾਬੋਂ। ਬੁੱਲ੍ਹਿਆ ਮਨ ਮੰਝੂਲਾ ਮੁੰਝ ਦਾ, ਕਿਤੇ ਗੋਸ਼ੇ ਬਹਿ ਕੇ ਕੁੱਟ, ਇਹ ਖਜ਼ਾਨਾ ਤੈਨੂੰ ਅਰਸ਼ ਦਾ, ਤੂੰ ਸੰਭਲ ਸੰਭਲ ਕੇ ਲੁੱਟ। ਬੁੱਲ੍ਹਿਆ ਮੈਂ ਮਿੱਟੀ ਘੁਮਿਆਰ ਦੀ, ਗੱਲ ਆਖ ਨਾ ਸਕਦੀ ਏਕ, ਤੱਤੜ ਮੇਰਾ ਕਿਉਂ ਘੜਿਆ, ਮਤ ਜਾਏ ਅਲੇਕ ਸਲੇਕ। ਬੁੱਲ੍ਹਿਆ ਮੁੱਲਾ ਅਤੇ ਮਸਾਲਚੀ ਦੋਹਾਂ ਇੱਕੋ ਚਿੱਤ, ਲੋਕਾਂ ਕਰਦੇ ਚਾਨਣਾ ਆਪ ਹਨੇਰੇ ਵਿੱਚ। ਬੁੱਲ੍ਹਿਆ ਪੈਂਡੇ ਪੜੇ ਪ੍ਰੇਮ ਕੇ, ਕੀਆ ਪੈਂਡਾ ਅਵਗੌਣ, ਅੰਧੇ ਕੋ ਅੰਧਾ ਮਿਲ ਗਿਆ, ਰਾਹ ਬਤਾਵੇ ਕੌਣ। ਬੁੱਲ੍ਹਿਆ ਪਰਸੋਂ ਕਾਫਰ ਥੀ ਕਿਉਂ, ਬੁੱਤ ਪੂਜਾ ਕੀਤੀ ਕੱਲ, ਅਸੀਂ ਜਾ ਬੈਠੇ ਘਰ ਆਪਣੇ, ਉੱਥੇ ਕਰਨ ਨਾ ਮਿਲੀਆਂ ਗੱਲ। ਬੁੱਲ੍ਹਿਆ ਪੀ ਸ਼ਰਾਬ ਤੇ ਖਾ ਕਬਾਬ, ਹੇਠਾਂ ਬਾਲ ਹੱਡਾਂ ਦੀ ਅੱਗ, ਚੋਰੀ ਕਰ ਤੇ ਭੰਨ ਕਰ ਰੱਬ ਦਾ, ਉਸ ਠੱਗਾਂ ਤੇ ਠੱਗ ਨੂੰ ਠੱਗ।
ਬੁੱਲ੍ਹਿਆ ਕਾਜ਼ੀ ਰਾਜ਼ੀ ਰਿਸ਼ਵਤੇ, ਮੁੱਲਾ ਰਾਜ਼ੀ ਮੌਤ, ਆਸ਼ਿਕ ਰਾਜ਼ੀ ਰਾਗ ਤੇ, ਨਾ ਪਰਤੀਤ ਘਟ ਹੋਤ। ਬੁੱਲ੍ਹਿਆ ਰੰਗ ਮਹੱਲੀ ਜਾ ਚੜ੍ਹਿਓ, ਲੋਕੀ ਪੁੱਛਣ ਆਖਣ ਖੈਰ। ਅਸਾਂ ਇਹ ਕੁਝ ਦੁਨੀਆ ਤੋਂ ਵਟਿਆ ਮੂੰਹ ਕਾਲਾ ਤੇ ਨੀਲੇ ਪੈਰ। ਬੁੱਲ੍ਹਿਆ ਸਭ ਮਜਾਜੀ ਪੌੜੀਆਂ, ਤੂੰ ਹਾਲ ਹਕੀਕਤ ਵੇਖ। ਜੋ ਕੋਈ ਉੱਥੇ ਪਹੁੰਚਿਆ, ਚਾਹੇ ਭੁੱਲ ਜਾਏ ਸਲਾਮ ਲੇਖ। ਬੁੱਲ੍ਹਿਆ ਵਾਰੇ ਜਾਈਏ ਉਹਨਾਂ ਤੋਂ, ਜਿਹੜੇ ਗੱਲੀਂ ਦੇਣ ਪਰਚਾ, ਸੂਈ ਸਲਾਈ ਦਾਨ ਕਰਨ ਤੇ ਆਹਰਨ ਲੈਣ ਛੁਪਾ। ਬੁੱਲ੍ਹਿਆ ਵਾਰੇ ਜਾਈਏ ਉਹਨਾਂ ਤੋਂ, ਜਿਹੜੇ ਮਾਰਨ ਗੱਪ ਸੜੱਪ, ਕੌਡੀ ਲੱਭੀ ਦੇਣ ਚਾ ਤੇ ਬੁਕਚਾ ਘਉ ਕੱਪ। ਫਿਰੀ ਰੁੱਤ ਸ਼ਗੂਫਿਆਂ ਵਾਲੀ, ਚਿੜੀਆਂ ਚੁਗਣ ਨੂੰ ਆਈਆਂ। ਇਕਨਾਂ ਨੂੰ ਜ਼ੁਰਿਆਂ ਲੈ ਖਾਧਾ, ਇਕਨਾਂ ਨੂੰ ਫਾਹੀਆਂ ਲਾਈਆਂ। ਇਕਨਾਂ ਨੂੰ ਆਸ ਮੁੜਨ ਦੀ ਆਹੀ, ਇੱਕ ਸੀਖ ਕਬਾਬ ਚੜ੍ਹਾਈਆਂ। ਉਹ bulleh shah ਕੀ ਵਸ ਉਹਨਾਂ ਤੇ, ਉਹ ਕਿਸਮਤ ਮਾਰ ਵਸਾਈਆਂ, ਉਹ ਕਿਸਮਤ ਮਾਰ ਵਸਾਈਆਂ। ਹੋਰ ਨੇ ਸਭੇ ਗੱਲੜੀਆਂ, ਅੱਲਾ ਅੱਲਾ ਦੀ ਗੱਲ। ਕੁਝ ਰੌਲਾ ਪਾਇਆ ਆਲਮਾਂ, ਕੁਝ ਕਾਗਜ਼ ਪਾਇਆ ਚੱਲ। ਇਨਕੋ ਮੁਖ ਦਿਖਲਾਏ ਹੈ, ਜਿਨ ਸੋ ਇਸਕੀ ਪ੍ਰੀਤ। ਇਨਕੋ ਹੀ ਮਿਲਤਾ ਹੈ वो जो इसके हैं ਮੀਤ। इसका मुख एक जोत है, ਘੂੰਘਟ ਹੈ ਸੰਸਾਰ। ਘੂੰਘਟ ਮੈਂ ਉਹ ਛਿਪ ਗਿਆ, ਮੁਖ ਪਰ ਆਂਚਲ ਡਾਰ। ਇੱਟ ਖੜੀਕੇ ਦੁੱਕੜ ਵੱਜੇ, ਤੱਤਾ ਹੋਵੇ ਚੁੱਲ੍ਹਾ। ਆਵਨ ਫਕੀਰ ਤੇ ਖਾ ਖਾ ਜਾਵਨ, ਰਾਜ਼ੀ ਹੋਵੇ ਬੁੱਲ੍ਹਾ। ਕਣਕ ਕੌਡੀ ਕਾਮਣੀ, ਤੀਨੋਂ ਹੀ ਤਲਵਾਰ। ਆਇਆ ਸੈਂ ਜਿਸ ਬਾਤ ਕੋ, ਭੁੱਲ ਗਈ ਉਹ ਬਾਤ। ਮੂੰਹ ਦਿਖਲਾਵੇ ਔਰ ਛਪੇ, ਛਲ ਬਲ ਹੈ ਜਗਦੀਸ਼। ਪਾਸ ਰਹੇ ਔਰ ਨਾ ਮਿਲੇ, ਇਸਕੇ ਬਿਸਵੇ ਭੇਸ। ਤੇ ਠਾਕਰ ਦੁਆਰੇ ਠੱਗ ਬਸੇ, ਭਾਈ ਦਵਾਰ ਮਸੀਤ। ਹਰ ਕੇ ਦੁਆਰੇ ਭਿਖ ਬਸੇ, ਹਮਰੀ ਇਹ ਪਰਤੀਤ। ਉਹ ਹਾਦੀ ਮੇਰੇ ਅੰਦਰ ਬੋਲਿਆ, ਰੁੜ੍ਹ ਪੁੜ ਗਏ ਗੁਨਾਹ। ਪਹਾੜੀ ਲੱਗਾ ਬਾਜ਼ਰਾ, ਸ਼ਹਿਤੂਤ ਲੱਗੇ ਫਰਵਾਹਾਂ।
ਵਹਿਦਤ ਦੇ ਦਰਿਆ ਤਸੇਂਦੇ, ਮੇਰੀ ਵਹਿਦਤ ਕਿਤ ਵੱਲ ਧਾਈ। ਮੁਰਸ਼ਦ ਕਾਮਲ ਪਾਰ ਲੰਘਾਇਆ, ਬਾਝ ਤੁਲੇ ਸਰਨਾਈ। ਤੇ ਮੱਕੇ ਕਿਆਂ ਗੱਲ ਮੁੱਕਦੀ ਨਹੀਂ, ਜਦ ਤੱਕ ਦਿਲੋਂ ਆਪ ਨਾ ਮੁਕਾਈਏ। ਗੰਗਾ ਗਿਆਂ ਗੱਲ ਮੁੱਕਦੀ ਨਹੀਂ, ਉਹ ਭਾਵੇਂ ਸੌ ਸੌ ਗੋਤੇ ਲਾਈਏ। ਤੇ ਗਿਆ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਕਿੰਨੇ ਵੀ ਪੰਡ ਪੜਾਈਏ। ਉਹ bulleh shah ਗੱਲ ਤਾਈਓਂ ਮੁੱਕਦੀ, ਜਦੋਂ ਮੈਂ ਨੂੰ ਖੜੇ ਲੁਟਾਈਏ, ਉਹ ਜਦੋਂ ਮੈਂ ਨੂੰ ਦਿਲੋਂ ਮੁਕਾਈਏ। ਉਮੀਦ ਕਰਦਾ ਦੋਸਤੋ, baba bulleh shah ਜੀ ਦੇ ਕਲਾਮ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।